ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਫਿਸ ਆਏ ਸੀਗੇ ਤੇ ਬਾਹਰ ਦੇਖਦੇ ਹਾਂ ਫੀਲਡ 'ਚ ਜਾਣ ਦਾ ਕੋਈ ਟਾਈਮ ਮਿਲਦਾ ਕਿ ਨਹੀਂ ਮਿਲਦਾ ਗਾ। ਤੇ ਅੱਗੇ ਅੱਜ ਥੋੜ੍ਹੇ ਬਹੁਤੇ ਪੈਂਡਿੰਗ ਜਿਹੇ ਕੰਮ ਆਗੇ, ਉਹ ਕਰਾਂਗੇ। ਬਾਕੀ ਕਰਦੇ ਹਾਂ ਗੱਲ ਬਾਅਦ 'ਚ। ਹੁਣ ਰਜਿੰਦਰ ਦੀ ਵੇਟ ਕਰੀ ਜਾਂਦੇ ਆ ਜੀ। ਰਜਿੰਦਰ ਆਉਂਦਾ ਗਾ ਤੇ ਉਹਦੇ ਨਾਲ ਵੀ ਮਿਲਾਉਣਾ ਤੁਹਾਨੂੰ। ਆ ਗਿਆ ਰਜਿੰਦਰ।
ਕਿਹਦੇ ਨਾਲ ਲਾਈ ਹੋਇਆ?
ਹੈਲੋ ਕਰਦੇ, ਹੈਲੋ।
ਹੈਲੋ।
ਬਲੌਗ ਬਣੀ ਜਾਂਦਾ।
ਅੱਛਾ, ਵਧੀਆ ਵਧੀਆ। ਚੱਲ ਹੋਰ ਵੀ ਕੋਈ?
ਤਾਂ ਦੋ ਤਿੰਨ ਜਣੇ ਆਪਾਂ, ਦੋ ਚਾਰ ਜਣੇ ਹੀ ਆ।
ਅੱਛਾ ਅੱਛਾ, ਚੱਲ ਆ ਜਾ ਫਿਰ, ਬਲੌਗ ਬਣਾਉਣਾ ਨਾਲ ਨਾਲ ਚੱਲਣ ਦੇ।
ਚੱਲ ਠੀਕ ਹੈ, ਮਿਲਦੇ ਆ ਕੋਈ ਨਹੀਂ ਅੱਗੇ ਜਾ ਕੇ। ਆਪਾਂ ਨਾ ਇੱਕ ਬਾਜ਼ਾਰ ਜਿਹੇ ਚੋਂ ਨਿਕਲ ਜਾਈਏ। ਕਿੱਥੇ ਚੱਲੇ ਆ ਰਜਿੰਦਰ ਬਾਈ?
ਆਪਾਂ ਚੱਲੇ ਆ ਖੇਤਾ ਸਿੰਘ ਬਸਤੀ।
ਅੱਛਾ।
ਥਰਮਲ ਕਲੋਨੀ ਟੱਪ ਕੇ।
ਅੱਛਾ। ਫਿਰ ਮੈਨੂੰ ਸਰ ਮਿਲਿਆ ਸੀਗਾ ਉਹਦੇ ਵਾਲਾ ਯੂਨੀਅਨ ਬੈਂਕ ਵਾਲਾ, ਜਮਾ ਤੇਰੇ ਵਰਗਾ ਦੇਖਣ ਨੂੰ ਐ ਲੱਗਦਾ। ਬਸ ਤੇਰੇ ਨਾਲੋਂ ਥੋੜਾ ਜਿਹਾ ਪਤਲਾ ਹੈਗਾ।
ਅੱਛਾ।
ਉਹ ਮਿਲਿਆ ਸੀ ਮੈਨੂੰ ਉੱਧਰ।
ਠੀਕ ਹੈ, ਠੀਕ ਹੈ।
ਚਲੋ ਠੀਕ ਹੈ।
ਕੰਮ ਵਧੀਆ ਚੱਲੀ ਜਾਂਦਾ?
ਹੋਰ ਵਧੀਆ ਯਾਰ। ਤੇਰਾ ਕੰਮ ਕਿਵੇਂ ਆ?
ਬਾਗੋ ਬਾਗ ਵਧੀਆ।
ਕਿਸ਼ਤਾਂ ਕੁਸ਼ਤਾਂ ਦੇਈ ਜਾਂਦੇ ਲੋਕ? ਦੇਈ ਜਾਂਦੇ ਕਿਸ਼ਤਾਂ ਕੁਸ਼ਤਾਂ?
ਟਾਈਮ ਪਾਸ ਹੋਈ ਜਾਂਦਾ।
ਅੱਛਾ, ਟਾਈਮ ਪਾਸ ਹੋਈ ਜਾਂਦਾ।
ਆਹ ਦੇਖੋ ਕਿੰਨੇ ਵਧੀਆ ਲੱਗਦਾ ਨਾ ਭੈਣ ਦਾ।
ਕੀ ਵਧੀਆ ਲੱਗਦਾ?
ਉੱਪਰਲਾ ਦੇਖ, ਹਰਿਆਲੀ ਜੀ ਦੋ ਜਣਾ।
ਹਰਿਆਲੀ ਜੀ?
ਹਾਂ, ਉਧਰ ਮਾਰਨਾ, ਉਧਰ ਤੇ ਦਿਖਾ।
ਜੰਗਲ ਜਿਹਾ ਲੱਗਦਾ ਹੈ ਨਾ।
ਹਾਂ ਹਾਂ, ਐਮਾਜ਼ੋਨ ਹੀ ਬਣਿਆ ਪਿਆ। ਹੂੰ ਹੈਲੋ।
ਘਰ ਹੁੰਦਾ ਨਾ, ਉੱਥੇ ਜੀ ਲੱਗਦਾ ਬੰਦੇ ਦਾ।
ਘਰ ਤਾਂ ਭਗਤ ਉਹ ਉੱਥੇ ਕੋਠੇ।
ਹਾਂ।
ਆਪਣਾ ਨਹੀਂ ਇੰਦਰ ਸਿੰਘ ਦੇ ਕੋਠੇ ਨਹੀਂ ਹੈਗੀ?
ਹੂੰ ਹੂੰ।
ਤੇ ਮੈਂ ਜਾਂਦਾ ਸੀਗਾ ਨਈਆ ਵਾਲੇ ਪਿੰਡਾਂ ਵਿੱਚੋਂ ਦੀ।
ਅੱਛਾ।
ਇੱਧਰ ਜਿਹੜਾ ਇਹਦੇ ਨਾਲ ਗਿੱਲਪੱਤੀ ਤੋਂ ਨਾਲ ਰਸਤਾ ਮੁੜਦਾ ਹੈ।
ਹੂੰ ਹੂੰ।
ਉੱਥੇ ਯਾਰ ਉੱਥੇ ਇੱਕ ਤਾਂ ਬਜ਼ੁਰਗ ਬੰਦਾ ਤੁਰਿਆ ਜਾਂਦਾ ਸੀਗਾ, ਸਰਦਾਰ ਨਹੀਂ ਸੀ, ਮੋਨਾ ਸੀਗਾ।
ਅੱਛਾ।
ਬਜ਼ੁਰਗ ਸੀ। ਉਸ ਬੰਦੇ ਨੇ ਯਾਰ ਨਾ ਮੈਨੂੰ ਹੱਥ ਮਾਰਿਆ।
ਰੋਕਣ ਵਾਸਤੇ?
ਹਾਂ, ਰੋਕਣ ਵਾਸਤੇ ਜਾਂ ਅੱਗੇ ਜਾਣ ਵਾਸਤੇ। ਪਰ ਮੈਂ ਕੀ ਯਾਰ ਨਾ, ਮੈਂ ਉਹਨੂੰ ਅਣਗਹਿਲੀ ਕਰਤੀ ਵੀ ਮੈਂ ਕਿਹਾ ਯਾਰ ਪਤਾ ਨਹੀਂ ਕਿਵੇਂ ਹੋਊਗਾ, ਉਹਦੇ ਹੱਥ 'ਚ ਝੋਲਾ ਜਿਹਾ ਸੀਗਾ ਵੀ ਅਣਦੇਖਾ ਜਿਹਾ ਕਰਕੇ ਛੱਡ ਕੇ ਨਾ ਅੱਗੇ ਟੱਪਿਆ। ਤੇ ਮੈਨੂੰ ਹੁਣ ਬਾਅਦ 'ਚ ਮੇਰੇ ਮਨ ਨੂੰ ਪਛਤਾਵਾ ਜਿਹਾ ਹੋਈ ਜਾਵੇ ਯਾਰ ਵੀ ਯਾਰ ਬਿਠਾ ਲੈਂਦਾ, ਚੱਲ ਬਜ਼ੁਰਗ ਸੀਗੇ ਬਾਬਾ ਜੀ, ਤੇ ਉਹਨਾਂ ਨੂੰ ਲੈ ਜਾਂਦਾ ਅੱਗੇ ਜਿੱਥੇ ਉਹਨਾਂ ਨੇ ਜਾਣਾ ਸੀ ਜਿੱਥੋਂ ਤਾਈਂ। ਪਰ ਅੱਜ ਦੇ ਮਾਹੌਲ ਨੂੰ ਦੇਖ ਕੇ ਦਿਲ ਵੀ ਨਹੀਂ ਕਰਦਾ ਕਿਸੇ ਨੂੰ ਬਿਠਾਉਣ ਨੂੰ, ਕਿਉਂਕਿ ਵਾਰਦਾਤਾਂ ਹੀ ਇਹੋ ਜਿਹੀਆਂ ਹੋਈ ਜਾਂਦੀਆਂ ਹੈਗੀਆਂ। ਅੱਜ ਕੱਲ੍ਹ ਬੁੜੀਆਂ ਝੋਲੇ 'ਚ ਪਾ ਪਾ ਕੇ ਖਾਣ ਜੋ ਵੀ ਹੈਗਾ ਸਮਾਨ ਜਾਂ ਲਈ ਆਉਂਦੀਆਂ ਹੈਗੀਆਂ, ਮੁੜ ਕੇ ਫਸਾ ਦਿੰਦੀਆਂ ਹੈਗੀਆਂ। ਕਿਸੇ ਨੇ ਮੈਨੂੰ ਸਟੋਰੀ ਵੀ ਦੱਸੀ ਸੀ, ਕਹਿੰਦਾ ਮੈਂ ਕਿਸੇ ਮਾਤਾ ਨੂੰ ਬਿਠਾ ਲਿਆ ਤੇ ਅੱਗੇ ਜਾ ਕੇ ਕੀ ਕੀਤਾ, ਜਦੋਂ ਪੁਲਿਸ ਵਾਲੇ ਆ ਗਏ ਤੇ ਮਾਤਾ ਕਹਿੰਦੀ ਵੀ ਇਹ ਤਾਂ ਸਮਾਨ ਇਹਦਾ ਹੀ ਹੈ। ਉਹਨੂੰ ਉਹਨੂੰ ਫਸਾਤਾ।
ਅੱਛਾ। ਮੈਂ ਵੀ ਕਈ ਥਾਂ ਤੇ ਸੁਣਿਆ ਯਾਰ ਇਹ ਗੱਲ ਵੀ।
ਤੇ
ਖੈਰ ਯਾਰ ਪਤਾ ਕੀ ਚੱਕਰ ਹੈ, ਪਰ ਐਂ ਤਾਂ ਬਜ਼ੁਰਗ ਨੂੰ ਬਿਠਾ ਵੀ ਲਵਾਂਗੇ, ਐਂ ਤਾਂ ਕੁਝ ਨਹੀਂ ਹੁੰਦਾ ਗਾ।
ਗੱਲ ਹੋਣ ਨਾ ਹੋਣ ਦੀ, ਹੁਣ ਯਾਰ ਆਪਾਂ ਕਿਹੜਾ ਦੇਖ ਉਹਨਾਂ ਦੇ ਵਿੱਚ ਵੜੇ ਆ, ਹੈ ਨਾ? ਤੇ ਬਾਅਦ ਚ ਯਾਰ ਮਨ ਨੂੰ ਹੋਇਆ ਤਾਂ ਸਹੀ, ਪਰ ਇੱਕ ਅੱਜ ਦੀ ਘੜੀ ਤੋਂ ਨਾ ਡਰ ਲੱਗਦਾ ਹੈ।
ਇਹ ਤਾਂ ਹੈ, ਅੱਜ ਦੀ ਟਾਈਮ 'ਚ ਨਾ ਸੇਫਟੀ ਜ਼ਰੂਰੀ ਆ।
ਹਾਂ, ਵੀ ਜਿੰਨੀ ਵੀ ਆ ਆਪਦਾ ਸੇਫਟੀ ਨਾਲ ਚੱਲੋ ਯਾਰ, ਬਾਕੀ ਤਾਂ ਵਾਹਿਗੁਰੂ ਹੱਥ ਅੱਗੇ ਸਭ ਦੇ ਸਿਰ ਤੇ।
ਆਪਦਾ ਸੋਚ ਸਮਝ ਕੇ ਕਰੋ ਕੁਛ ਵੀ। ਇਹ ਤਾਂ ਹੈ ਹੀ।
ਹਰੇਕ ਬੰਦਾ ਯਾਰ ਇਹ ਸੋਚ ਕੇ ਨਿਕਲਦਾ ਯਾਰ ਵੀ ਮੈਂ ਅੱਜ ਜਾਵਾਂ, ਆਪਦੇ ਬੱਚਿਆਂ ਲਈ ਕੁਛ ਕਮਾ ਕੇ ਸ਼ਾਮ ਨੂੰ ਲਿਆਵਾਂ। ਹੈਂ ਹਰੇਕ ਦੇ।
ਯਾਰ ਮੇਰਾ ਨਾ ਪਤਾ ਕੀ, ਮੈਂ ਇਹ ਤਾਂ ਹੋਰ ਤਾਂ ਨਹੀਂ ਆਪਾਂ ਕਿਸੇ ਨੂੰ ਵੀ ਰੋਕਦੇ, ਜੇ ਕੋਈ ਬਜ਼ੁਰਗ ਵਰਗ ਹੈਗਾ ਨਾ,
ਹੂੰ।
ਮੈਂ ਤਾਂ ਬਿਠਾ ਲੈਂਦਾ ਹੁਣ। ਮੈਂ ਬਸ ਰੱਬ ਦਾ ਨਾਮ ਲੈ ਕੇ ਦੇਖੀ ਜਾਊ ਕੀ ਉਹ ਚੰਗਾ ਹੋਵੇ ਕੀ ਹੈ ਮਾੜਾ, ਹੈ ਨਾ।
ਨਹੀਂ ਜੀ, ਉਹ ਗੱਲ ਠੀਕ ਹੈ ਵੀ ਯਾਰ ਦੇਖੋ ਮਾੜੀ ਗੱਲ ਨਹੀਂ ਹੈਗੀ ਕਿਸੇ ਨੂੰ ਯਾਰ ਚੱਲ ਉਹਦੀ ਮੰਜ਼ਿਲ ਤਾਈਂ ਛੱਡਣਾ।
ਹੂੰ ਹੂੰ
ਪਰ ਹੁਣ ਅੱਜ ਕੱਲ੍ਹ ਦਾ ਯਾਰ ਟਾਈਮ ਹੀ ਇਹੋ ਜਿਹਾ ਹੋਇਆ ਪਿਆ ਨਾ ਵੀ ਯਾਰ ਕਿਸੇ 'ਤੇ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ ਜੀ।
ਹੂੰ। ਸਹੀ ਗੱਲ ਆ, ਅੱਜ ਤਾਂ ਨਾ ਅੱਜ ਉਹ ਯਾਰ ਬੰਦਾ ਨਾ ਅੱਜ ਦੇ ਟਾਈਮ 'ਚ ਤਾਂ ਇੰਨਾ ਵੀ ਕਨਫਿਊਜ਼ ਹੋਇਆ ਪਿਆ ਨਾ ਬੰਦਾ, ਕੁਛ ਵੀ ਹੋ ਸਕਦਾ ਯਾਰ।
ਭੈਣ ਦੀ ਅੱਜ ਦਾ ਟਾਈਮ ਹੈ ਸਾਲਾ ਹੱਥ ਨੂੰ ਹੱਥ ਖਾਈ ਜਾਂਦਾ।
ਆਪਾਂ ਨਾ ਜੇ ਕਹੀਏ ਨਾ ਵੀ ਬਸ ਅੰਤ ਹੀ ਨਹੀਂ ਕੋਈ ਦੁਨੀਆ ਦਾ, ਹੈ ਨਾ।
ਹੂੰ ਹੂੰ।
ਚਲੋ ਠੀਕ ਹੈ, ਹਾਂ।
ਬਾਕੀ ਯਾਰ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਤੇ ਲੋੜ ਹੀ ਨਹੀਂ ਬਾਹਲਾ ਕਿਸੇ ਪਾਸੇ ਧਿਆਨ ਦੇਣ ਦੀ। ਠੀਕ ਹੈ।
ਬਾਕੀ ਗੱਲਾਂ ਬਾਤਾਂ ਬਹੁਤ ਹੋ ਗਈਆਂ ਹੁਣ।
ਹੂੰ। ਚੱਲ।
ਅੱਜ ਦੀ ਵੀਡੀਓ 'ਚ ਫਿਰ ਇੰਨਾ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਹੂੰ।
ਚਲੋ ਸਰ ਤੁਸੀਂ ਵੀ।
ਚੱਲ ਠੀਕ ਹੈ ਬਾਈ, ਬਾਏ ਬਾਏ, ਧੰਨਵਾਦ।
ਹਾਂ, ਓਕੇ ਬਾਏ, ਓਕੇ।